ਸੋਲਰ ਲਗਾਉਣ ਦੇ ਲਈ ਕਿਸਾਨਾਂ ਦੀ ਜ਼ਮੀਨ ਅਕਵਾਇਰ ਕਰਕੇ ਸੋਲਰ ਕੰਪਨੀ ਵੱਲੋਂ ਨਹੀਂ ਦਿੱਤੇ ਗਏ ਕਿਸਾਨਾਂ ਨੂੰ ਪੈਸੇ, ਤਾਂ ਅੱਜ ਪਹੁੰਚ ਗਈ ਡਿਪਟੀ ਕਮਿਸ਼ਨਰ ਦੇ ਦਫ਼ਤਰ ਅਤੇ ਦਿੱਤੀ ਗਈ ਇੱਕ ਐਪਲੀਕੇਸ਼ਨ। ਸੋਮਵਾਰ ਨੂੰ 5 ਵਜੇ ਦੇ ਲਗਭਗ ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਦੇ ਲਈ ਪਹੁੰਚੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਅਤੇ ਕਿਹਾ ਕਿ ਸੋਲਰ ਕੰਪਨੀ ਵੱਲੋਂ ਕਮਾਲੂ ਸਵੈਚ ਅਤੇ ਮਾਈਸਰਖਾਨਾ ਦੇ ਕਿਸਾਨਾਂ ਦੀ ਜ਼ਮੀਨ ਅਕਵਾਇਰ ਕੀਤੀ ਗਈ ਸੀ 2016 ਦੇ ਵਿੱਚ। ਕੁਝ ਸਮਾਂ ਇਹਨਾਂ ਵੱਲੋਂ ਪੈਸੇ ਦਿੱਤੇ ਗਏ ਠੇਕੇ ਦੇ, ਲੇਕਿਨ ਉਸ ਤੋਂ ਬਾਅਦ ਪੈਸੇ ਦੇਣੇ ਬੰਦ ਕਰ ਦਿੱਤੇ ਗਏ, ਜਿਸ ਨੂੰ ਲੈ ਕੇ ਉਹਨਾਂ ਕਿਹਾ ਕਿ 10 ਕਰੋੜ ਦੇ ਆਸ-ਪਾਸ ਇਸ ਕੰਪਨੀ ਦੇ ਵੱਲ ਪੈਸਾ ਖੜ੍ਹਾ ਤੇ ਇਹ ਕੰਪਨੀ ਪੈਸਾ ਨਹੀਂ ਦੇ ਰਹੀ, ਜਿਸ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਡਿਪਟੀ ਕਮਿਸ਼ਨਰ ਨੂੰ ਇੱਕ ਐਪਲੀਕੇਸ਼ਨ ਦੇ ਕੇ ਇਹਨਾਂ ਮੰਗ ਕੀਤੀ ਕਿ ਉਹਨਾਂ ਦੇ ਪੈਸੇ ਦਵਾਏ ਜਾਣ। ਇਸ ਮੌਕੇ ਆਗੂ ਰੇਸ਼ਮ ਸਿੰਘ ਨੇ ਬੋਲਦਿਆਂ ਕਿਹਾ ਕਿ ਅਗਰ ਇਸ ਕੰਪਨੀ ਨੇ ਕਿਸਾਨਾਂ ਦੇ ਪੈਸੇ ਨਾ ਦਿੱਤੇ ਤਾਂ ਉਹਨਾਂ ਵੱਲੋਂ ਮਜਬੂਰੀ ਬਸ ਜਿੱਥੇ ਸੜਕਾਂ ਤੇ ਧਰਨੇ ਪ੍ਰਦਰਸ਼ਨ ਕਰਨੇ ਪੈਣਗੇ, ਉੱਥੇ ਪਿੰਡ ਤਿਉਣਾ ਵਿਖੇ ਸੋਲਰ ਕੰਪਨੀ ਦੇ ਲਗਾਏ ਸੋਲਰ ਦੇ ਜੋ ਉੱਥੇ ਸੋਲਰ ਦਾ ਪਲਾਂਟ ਹੈ, ਉਸ ਦਾ ਵੀ ਉਹਨਾਂ ਵੱਲੋਂ ਘਿਰਾਓ ਕੀਤਾ ਜਾ ਸਕਦਾ ਹੈ।
ਇਹ ਜਿਹੜਾ ਸੋਲਰ ਪਲਾਂਟ ਦਾ ਇੱਕ ਮਸਲਾ ਸੀ ਮੈਸਰਖਾਨਾ ਕਮਾਲੂ ਸਵੈਚ, ਇਹਨਾਂ ਨੇ ਜ਼ਮੀਨ ਲੈਤੀ ਸੀਗੀ ਤਿੰਨ ਪਿੰਡਾਂ ਦੀ ਸੋਲਰ ਚਲਾਉਣ ਵਾਸਤੇ 2016 ਦੇ ਵਿੱਚ। ਉਹਦੀਆਂ ਕਿਸ਼ਤਾਂ ਕਰੀਆਂ ਹੋਈਆਂ ਸੀ। ਉਹ 2 ਸਾਲ ਤਾਂ ਦਿੱਤੀਆਂ ਤੇ ਮੁੜ ਕੇ ਉਹ ਕਿਸ਼ਤਾਂ ਵੀ ਦੇਣੋਂ ਹਟੇ। ਰੌਲਾ ਰੱਪਾ ਪਾ ਕੇ ਮਸਲਾ ਇਹ ਸਾਡੇ ਕੋਲੇ ਬੀਕੇ ਜਗਤ ਸਿੱਧੂਪੁਰ ਕੋਲੇ ਆਇਆ। ਇਹਨਾਂ ਦੇ ਇੱਕ ਪਲਾਟ ਤਿਉਣੇ ਚੱਲਦਾ। ਜਦੋਂ ਇਹਨਾਂ ਨੇ ਨਾ ਕਿਸ਼ਤਾਂ ਦਿੱਤੀਆਂ, ਰੋਕਣ ਲੱਗ ਗਏ, ਨਾ ਸੁਣੀ ਸਾਡੀ, ਤਾਂ ਅਸੀਂ ਜਾ ਕੇ ਤਿਉਣੇ ਧਰਨਾ ਲਾਇਆ। ਉੱਥੇ ਲੰਮਾ ਸਮਾਂ ਚੱਲਿਆ, ਗੱਲਬਾਤ ਚੱਲੀ ਕਿ ਅਸੀਂ ਕੁਝ ਟਾਈਮ 40% ਪ੍ਰਤੀ ਏਕੜ ਦੇ ਹਿਸਾਬ ਨਾਲ ਜਿੰਨੀ ਕਿਸ਼ਤ ਬਣਦੀ ਆ, ਉਹਦੇ ਹਿਸਾਬ ਨਾਲ ਅਸੀਂ ਕੁਝ ਕਿਸ਼ਤਾਂ ਦੇਵਾਂਗੇ। ਦੂਜੀਆਂ ਲਾਸਟ 23 ਦੇ ਵਿੱਚ, 24 ਚੜ੍ਹਨ ਦੇ ਵਿੱਚ ਜਿੰਨੀ ਅਮਾਉਂਟ ਬਣੂ ਸਾਰਿਆਂ ਦੀ, ਲਗਭਗ 127 ਏਕੜ ਰਕਬਾ ਆਪਣੇ ਮੈਸਰਖਾਨੇ ਪਿੰਡ ਦਾ, ਉਹ ਅਮਾਉਂਟ ਸਾਰੀ ਦੇਵਾਂਗੇ। ਲਗਭਗ 23 ਲਾਸਟ ਵੀ ਚਲਿਆ ਗਿਆ, 24 ਦੇ ਵੀ ਛੇਵੇਂ ਚ ਆ ਗਏ, ਜਿਹੜੀਆਂ ਕਿ ਇੱਥੋਂ ਦੇ ਡੀਸੀ ਸਾਹਿਬ ਨਾਲ ਤੇ ਸੋਲਰ ਜਿਹੜੇ ਪਲਾਟ ਇਹਨਾਂ ਦੇ ਵਕੀਲ ਸਾਹਿਬ ਆਉਂਦੇ ਨੇ, ਪਰ ਮੇਨ ਉਹਨਾਂ ਦਾ ਜਿਹੜਾ ਅਧਿਕਾਰੀ ਹੈ ਜੇ ਮਾਲਕ ਲਈ, ਉਹ ਅੱਜ ਤੱਕ ਨੇ 7-8 ਵਾਰੀ ਆਏ ਨਾ, ਜਿਹੜੇ ਕਿ ਆ ਕੇ ਪੱਲਾ ਝਾੜ ਕੇ ਡੀਸੀ ਸਾਹਿਬ ਕੋਲੇ ਮੁੜ ਜਾਂਦੇ ਨੇ, ਪਰ ਸਾਨੂੰ ਕੁਝ ਨਹੀਂ ਦੱਸਿਆ। ਅੱਜ ਵੀ ਆਏ ਸੀ, ਅੱਜ ਵੀ ਉਹਨਾਂ ਨੇ ਇਹ ਕਿਹਾ ਡੀਸੀ ਸਾਹਿਬ ਨੂੰ ਕਿ ਅਸੀਂ ਤਾਂ ਜੀ ਜਿੰਨਾ ਕੁ ਸਮਾਨ ਉੱਥੇ ਕੁਛ ਟੁੱਟ ਭੱਜ ਜੀ ਬਚੀ ਹੋਈ ਹੈ ਮੈਸਰਖਾਨੇ, ਕਿ ਜਿੰਨਾ ਸਮਾਨ ਆ ਜਿਹੜਾ ਟੁੱਟ ਭੱਜ ਬਚੀ ਆ, ਉਹ ਅਸੀਂ ਵੇਚ ਕੇ ਇਹਨਾਂ ਨੂੰ ਪੈਸੇ ਦੇ ਦਾਂਗੇ। 2-2.5 ਕਰੋੜ ਦੀ ਦੱਸਦੇ, ਪਰ ਅਸੀਂ ਦੇਖਿਆ ਉਹ ਕਰੋੜ ਦਾ ਸਮਾਨ ਵੀ ਨਹੀਂਗਾ, ਜਿਹੜਾ ਕਿ ਨਹੀਂ ਸਾਡੇ ਇਹਨਾਂ ਨਾਲ ਐਗਰੀ ਹੋਇਆ ਵੀ ਸਮਾਨ ਵੇਚਣਾ। ਅਸੀਂ ਇਹਨਾਂ ਕੋਲੇ ਮੰਗ ਰੱਖੀ ਵੀ ਜਿੰਨੀ ਸਾਡੀ ਅਮਾਉਂਟ ਰਹਿੰਦੀ ਆ, ਲਗਭਗ 5 ਕਰੋੜ ਦੇ ਇਰਦ ਗਿਰਦ ਜਿਹੜੀ ਅਮਾਉਂਟ ਬਣਦੀ ਆ ਮੈਸਰਖਾਨੇ ਪਿੰਡ ਦੀ, ਨਾਲ ਕਮਾਲੂ ਸਵੈਚ 5 ਕਰੋੜ ਦੇ ਲਗਭਗ, 10 ਕਰੋੜ ਅਮਾਉਂਟ ਇਸ ਪਲਾਟ ਕੰਨੀ ਬਣਦੀ ਆ, ਜਿਹੜਾ ਠੇਕਾ ਸੀ ਸਾਡੀ ਜ਼ਮੀਨ ਦਾ ਕਿਸਾਨਾਂ ਦਾ। ਬਹੁਤੇ ਕਿਸਾਨ ਇਹੋ ਜਿਹੇ ਨੇ ਵਿਚਾਰੇ ਜਿਨ੍ਹਾਂ ਕੋਲ ਕਿੱਲਾ ਕਿੱਲਾ, 2-2 ਕਿੱਲੇ, 1.5-1.5 ਕਿੱਲਾ, ਉਹ ਵਿਚਾਰੇ ਇਸੇ ਤੋਂ ਹੀ ਜ਼ਮੀਨ ਤੋਂ ਰੋਟੀ ਖਾਂਦੇ ਸੀ। ਨਾ ਤਾਂ ਉਹਨਾਂ ਦੀ ਗਾਹਾਂ ਵਿਕਦੀ ਹੈ, ਨਾ ਗਹਿਣੇ ਕਰ ਸਕਦੇ ਨੇ, ਕਿਉਂਕਿ ਪਲੱਜ ਪਈ ਹੈ ਕੰਪਨੀ ਕੋਲ। ਜਿਸ ਕਰਕੇ ਅੱਜ ਲਾਸਟ 'ਚ ਇਹ ਫੈਸਲਾ ਹੋਇਆ ਡੀਸੀ ਸਾਹਿਬ ਨੇ ਕਿ ਜੇਕਰ ਨਹੀਂ ਦੇਣਗੇ ਤਾਂ ਅਸੀਂ ਕਾਰਵਾਈ ਕਰਾਂਗੇ। ਅਸੀਂ ਅਰਜ਼ੀ ਲਿਖੀ ਹੋਈ ਆ ਤੇ ਡੀਸੀ ਸਾਹਿਬ ਦੀ ਵੇਟ ਕਰਦੇ ਆ ਕਿ ਪਰਚੇ ਵੱਲ ਵਧਦੇ ਨੇ ਕਿ ਸਾਨੂੰ ਰਹਿੰਦੀ ਅਮਾਉਂਟ ਦਵਾਉਣਗੇ। ਔਰ ਜਿੰਨੀ ਸਾਡੀ ਅਮਾਉਂਟ ਕਿਸਾਨਾਂ ਦੀ ਬਣਦੀ ਆ, ਉਹ ਅਸੀਂ ਹਰ ਹਾਲ ਦੇ ਵਿੱਚ ਲੈ ਕੇ ਰਹਾਂਗੇ। ਸਾਨੂੰ ਭਾਵੇਂ ਡੀਸੀ ਦਫ਼ਤਰ ਘੇਰਨਾ ਪੈ ਜੇ, ਕਿਸੇ ਸੜਕ ਤੇ ਬੈਠਣਾ ਪੈ ਜੇ, ਜਾਂ ਇਹਨਾਂ ਦਾ ਤਿਉਣੇ ਪਲਾਟ ਚੱਲਦਾ ਉਹ ਘੇਰਨਾ ਪੈ ਜੇ, ਜਿੰਨਾ ਚਿਰ ਸਾਡੀ ਅਮਾਉਂਟ ਜਿਹੜੀ ਰਹਿੰਦੀ ਆ ਉਹ ਬਣਦੀ ਆ ਦਿੰਦੇ ਨਹੀਂ, ਓਨਾ ਚਿਰ ਅਸੀਂ ਇਹਨਾਂ ਦਾ ਕਿਸੇ ਵੀ ਕੀਮਤ ਤੇ ਖਹਿੜਾ ਨਹੀਂ ਛੱਡਣਾ, ਕਿਉਂਕਿ ਇਹਨਾਂ ਦੇ ਅਧਿਕਾਰੀਆਂ ਨੇ, ਡੀਸੀ ਸਾਹਿਬ ਅਹਿਮਦ ਪਰੇ ਸੀ, ਉਦੋਂ ਸਾਡਾ ਸਮਝੌਤਾ ਹੋਇਆ ਸੀ, ਜਿਹੜਾ ਕਿ ਐਫੀਡੇਵਿਟ ਇਹਨਾਂ ਦੇ ਵਕੀਲ ਤੇ ਮਾਲਕ ਦੇ ਕੇ ਗਏ ਵੀ ਜੇਕਰ ਅਸੀਂ 12ਵੇਂ ਦੇ, ਸੌਰੀ, 23 ਦੇ ਲਾਸਟ ਵਿੱਚ ਨਾ ਦੇਵਾਂਗੇ ਅਮਾਉਂਟ, ਤਾਂ ਅਸੀਂ ਇਹਦਾ ਵਿਆਜ ਵੀ ਤੇ ਜਿੰਨੀ ਆ ਸਾਰਾ ਕੁਝ ਦੇਵਾਂਗੇ। ਜੇ ਨਾ ਦੇਵਾਂਗੇ ਤੇ ਸਾਡੇ ਤੇ ਕਾਰਵਾਈ ਬਣਦੀ ਕਰ ਲੈਣ। ਅਸੀਂ ਕਾਰਵਾਈ ਵੱਲ ਵੀ ਵਧਾਂਗੇ। ਜਿੰਨੀ ਸਾਡੀ ਅਮਾਉਂਟ ਆ ਉਹ ਜਿੱਥੇ ਮਰਜ਼ੀ ਭੱਜ ਲੈਣ, ਉਹ ਹਰ ਹਾਲ ਦੇ ਵਿੱਚ ਲੈ ਕੇ ਰਹਾਂਗੇ।
ਇਹ ਸੋਲਰ ਪਲਾਂਟ ਹੈ ਜਿਹੜਾ ਚਾਲੂ ਕਰ ਦਿੱਤਾ ਗਿਆ ਸੀਗਾ, ਇਹ ਚਾਲੂ ਹੋ ਰਿਹਾ ਸੀ?
ਨਹੀਂ, ਇਹ ਸੀਗਾ ਜਿਹੜਾ ਜੀ ਹਲੇ ਜ਼ਮੀਨ ਹੀ ਲੈਤੀ ਸੀ, ਉਹਦੇ 'ਚ ਡੈਂਟ ਕਮੈਂਟ ਕਬਜ਼ਾ ਇਹਨਾਂ ਨੇ ਗੱਡਤਾ ਸੀ, ਵੱਡੇ ਵੱਡੇ ਟਰਾਂਸਫਾਰਮ ਲਾ ਲਏ ਸੀ, ਅਕਵਾਇਰ ਕਰ ਲਏ ਸੀ, ਪਰ ਵੱਡੀਆਂ ਮਸ਼ੀਨਾਂ ਨਹੀਂ ਲਾਈਆਂ ਗਈ, ਉਹਦੇ ਵੱਲੋਂ ਅਧੂਰਾ ਸੀਗਾ।
ਦੱਸਿਆ ਜਾ ਰਿਹਾ ਹੈ ਵੀ ਉਹਦੇ ਚ ਦਰਖਤ ਰੁੱਖ ਵੀ ਪੱਟ ਦਿੱਤੇ ਗਏ ਸੀ।
ਉਹਨਾਂ ਨੇ ਜਮਾਂ ਜੇ ਕਹਿ ਲਈਏ ਦਰਖਤ ਵੀ ਪੱਟਤੇ ਸੀ, ਜਿਹੜੀਆਂ ਸਾਡੀਆਂ ਵੱਟਾਂ ਹੁੰਦੀਆਂ ਨਾ, ਭਾਈਬੰਦੀ ਕਹਿ ਲਈਏ ਵੀ ਆਹ 2 ਏਕੜ ਸਾਡਾ, 2 ਏਕੜ ਫਲਾਣੇ ਦਾ, 4 ਏਕੜ ਦਾ ਸਿੰਘ, ਉਹ ਵੱਟਾਂ ਵੁੱਟਾਂ ਢਾਹ ਕੇ, ਦਰਖਤ ਪੱਟ ਕੇ ਸਾਰਾ ਇੱਕ ਸਾਰ ਕਰਤਾ ਸੀਗਾ। ਅੱਜ ਵੀ ਉੱਥੇ ਕੋਈ ਵੱਟ ਨਹੀਂ ਗੀ ਤੇ ਮਾੜਾ ਮੋਟਾ ਜ਼ਿਮੀਂਦਾਰ ਵਿਚਾਰਾ ਉਹਦੇ ਜਿਹੋ ਜਿਹਾ ਖਿਲਾਰ ਦਿੰਦੇ ਨੇ ਬਾਜਰਾ ਬੱਪਾ, ਤੇ ਉਹ ਹੋ ਜਾਂਦਾ, ਤੇ ਨਹੀਂ ਤੇ ਬੰਜਰ ਵਾਂਗੂ ਪਈ ਹੈ ਜ਼ਮੀਨ।
ਜੀ, ਕੀ ਨਾਮ ਹੈ?
ਪ੍ਰੇਮਪਾਲ ਸ਼ਰਮਾ ਜੀ।
ਕਿਹੜਾ ਪਿੰਡ ਹੈ?
ਮਾਈਸਰਖਾਨਾ।
ਤੇ ਕੀ ਮਸਲਾ ਹੋਇਆ ਜਿਹੜਾ ਅੱਜ ਤੁਸੀਂ ਡੀਸੀ ਸਾਹਿਬ ਨੂੰ ਮਿਲਣ ਆਏ?
ਸਰ, ਇਹਨੇ 2016 ਦੇ ਵਿੱਚ ਇੱਕ ਸੋਲਰ ਪਲਾਂਟ ਨੇ ਸਾਥੋਂ ਐਗਰੀਮੈਂਟ ਰਾਹੀਂ ਜ਼ਮੀਨ ਐਕਵਾਇਰ ਕੀਤੀ ਸੀ, ਲਗਭਗ 126 27 ਕਿੱਲੇ। ਉਹ 2 ਕੁ ਸਾਲ ਇਹਨਾਂ ਨੇ ਸਾਨੂੰ ਠੇਕਾ ਦਿੱਤਾ ਹੈ, 3 ਸਾਲ। ਉਸ ਤੋਂ ਬਾਅਦ ਲਾਰੇ ਲਾਉਂਦੇ ਆ ਜੀ। ਜਿਹੜਾ ਕੋਈ ਇਹਨਾਂ ਦਾ ਨੁਮਾਇੰਦਾ ਆਉਂਦਾ ਹੈ, ਡੀਸੀ ਸਾਹਿਬ ਨੂੰ ਵੀ ਮਿਲੇ, ਕਿਸਾਨ ਯੂਨੀਅਨ ਨੂੰ ਵੀ ਮਿਲੇ, ਪਰ ਇਹਨਾਂ ਨੇ ਸਾਡੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ।
ਹੁਣ ਤੱਕ ਕਿੰਨਾ ਕੁ ਪੈਸਾ ਪੈਂਡਿੰਗ ਪਿਆ ਜਿਹੜੇ ਨੂੰ?
ਘੱਟ ਤੋਂ ਘੱਟ ਜੀ 5 ਕਰੋੜ ਰੁਪਈਆ ਮਾਈਸਰਖਾਨੇ ਦਾ, 5 ਕਰੋੜ ਰੁਪਈਆ ਕਮਾਲੂ ਸਵੈਚ, 10 ਕਰੋੜ ਰੁਪਈਆ।
ਇਹ ਦੋ ਪਿੰਡਾਂ ਦੀ ਹੈ ਕਿ ਜਾਂ ਹੋਰ ਵੀ ਹੈ?
ਦੋ ਪਿੰਡਾਂ ਦੇ ਜੀ।
ਇਹਦੇ ਚ ਸੋਲਰ ਪਲਾਂਟ ਜਿਹੜਾ ਚਾਲੂ ਕਰਤਾ ਸੀਗਾ ਜਾਂ ਕਿ ਪੈਂਡਿੰਗ ਸੀਗਾ?
ਨਹੀਂ ਸਰ, ਉਹ ਪੈਂਡਿੰਗ ਹੈ। ਇਹਨਾਂ ਦੇ ਸਮਾਨ ਉਹਦੇ ਵਿੱਚ ਜੋ ਪਿੱਲਰ ਵਗੈਰਾ ਲਾਉਣੇ ਸੀ, ਉਹ ਲਾ ਲਏ। ਮਤਲਬ ਕੁੱਲ ਮਿਲਾ ਕੇ ਬੀਜਣ ਤੋਂ ਅਸਮਰਥ ਹੋ ਗਈ ਜ਼ਮੀਨ, ਉਹ ਬਿਜਾਈ ਨਹੀਂ ਹੁੰਦੀ ਉਹਦੇ 'ਚ।
ਮਤਲਬ ਕਿ ਕਬਜ਼ਾ ਇਹਨਾਂ ਨੇ ਲੈ ਲਿਆ।
ਕਬਜ਼ਾ ਇਹਨਾਂ ਨੇ ਲੈ ਲਿਆ। ਥਾਂ ਥਾਂ ਦੇ ਉੱਪਰ ਇਹਨਾਂ ਨੇ ਉਹ ਪੋਲ ਖੜੇ ਕਰਤੇ, ਨਾ ਉਹਦੇ ਵਿੱਚ ਟਰੈਕਟਰ ਟੱਪਦਾ ਹੈ, ਨਾ ਉਹਦੇ ਵਿੱਚ ਕੋਈ ਮੋਟਰਸਾਈਕਲ ਟੱਪਦਾ ਹੈ, ਨਾ ਹੀ ਬਿਜਾਈ ਹੁੰਦੀ ਹੈ।
ਜਿਹੜੇ ਖਾਲ ਸੀਗੇ ਜਾਂ ਮੋਟਰਾਂ ਲੱਗੀਆਂ ਸੀ ਜਾਂ ਦਰਖਤ ਸੀ, ਉਹ ਹੈਗੇ ਨੇ?
ਸਰ, ਸਾਰੇ ਪਟਾਤੇ ਸੀ ਇਹਨਾਂ ਨੇ, ਸਭ ਪਟਾਤੇ ਸੀ।
ਕੁੱਲ ਮਿਲਾ ਕੇ ਕੋਈ ਦਰਖਤ ਨਹੀਂ, ਕੋਈ ਮੋਟਰ ਨਹੀਂ, ਕੋਈ ਖੂਹ ਨਹੀਂ, ਕੋਈ ਬੋਰ ਨਹੀਂ ਛੱਡਿਆ ਉਹਦੇ 'ਚ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਰ, ਅਸੀਂ ਮੰਗ ਕਰਦੇ ਹਾਂ ਸਾਡੇ ਪੈਸੇ ਦਿੱਤੇ ਜਾਣ ਤੇ ਬਣਦੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਸਾਡੇ ਨਾਲ ਧੋਖਾ ਕੀਤਾ ਹੈ।
ਅੱਜ ਇੱਥੇ ਕਿਹਨੂੰ ਮਿਲਣਾ ਹੈ?
ਡੀਸੀ ਸਾਹਿਬ ਨੂੰ ਜੀ।
ਕੀ ਫਿਰ ਇਹ ਫੈਸਲਾ ਹੋਇਆ ਕੋਈ ਕਿ ਅੱਜ?
ਨਾ, ਫੈਸਲਾ ਸਰ ਕੋਈ ਨਹੀਂ ਹੋਇਆ। ਉਹਨਾਂ ਨੇ ਅੱਧੇ ਘੰਟੇ ਦਾ ਸਾਨੂੰ ਟਾਈਮ ਦਿੱਤਾ ਸੀ ਸਾਨੂੰ ਵੀ ਨਹੀਂ ਇਹਨਾਂ ਤੇ ਅਸੀਂ ਪਰਚਾ ਦਰਜ ਕਰਾਂਗੇ, ਨਹੀਂ ਇਹਨਾਂ ਦੇ ਕੋਈ ਬਹਿ ਕੇ ਗੱਲ ਕਰੋ। ਔਰ ਉਸ ਤੋਂ ਬਾਅਦ ਡੀਸੀ ਸਾਹਿਬ ਅੱਜ ਬੈਠੇ ਨੇ।
ਫਿਰ ਇਹਨਾਂ ਨਾਲ ਮੀਟਿੰਗ ਹੋਈ ਕੋਈ?
ਸਰ, ਸਾਡੀ ਕੋਈ ਮੀਟਿੰਗ ਨਹੀਂ ਹੋਈ। ਇਹਨਾਂ ਨੂੰ ਅਸੀਂ ਪੁੱਛਿਆ ਸੀ ਵੀ ਤੁਹਾਡੇ ਮਾਲਕ ਜਾਂ ਤੁਸੀਂ ਕੀ ਕਹਿੰਦੇ ਹੋ? ਇਹ ਕਹਿੰਦੇ ਸਾਡੇ ਕੋਲੇ ਕੋਈ ਪੈਸਾ ਨਹੀਂ, ਸਾਡੇ ਕੰਪਨੀ ਦੇ ਹੱਥ ਖੜੇ ਆ, ਸਾਡੇ ਕੋਲੇ ਕੋਈ ਪੈਸਾ ਨਹੀਂ। ਜੋ ਉੱਥੇ ਸਮਾਨ ਪਿਆਗਾ ਵੱਧ ਤੋਂ ਵੱਧ 20-30 ਲੱਖ ਰੁਪਏ ਦਾ ਹੋਏਗਾ।
ਫਿਰ ਕਿਸਾਨਾਂ ਦਾ ਅਗਲਾ ਐਕਸ਼ਨ ਕੀ ਹੋਗਾ ਜੇ ਪੈਸਾ ਨਾ ਮਿਲੇ?
ਸਰ, ਅੱਗੇ ਤਾਂ ਫਿਰ ਅਸੀਂ ਜਾਂ ਧਰਨੇ ਲਾਵਾਂਗੇ ਜਾਂ ਇਹਨਾਂ ਦਾ ਤਿਉਣੇ ਜੋ ਪਲਾਂਟ ਉਹ ਬੰਦ ਕਰਾਂਗੇ ਕਿਵੇਂ ਨਾ ਕਿਵੇਂ। ਮਤਲਬ ਕੁਝ ਵੀ ਹੋ ਜੇ ਸਰ, ਅਸੀਂ ਤਾਂ ਮਰੇ ਆਂ ਤੇ ਨਾ ਹੀ ਫਿਰ ਅਸੀਂ ਪਿੱਛੇ ਹਟਣਾ ਹੈ। ਜੋ ਕਰਨਾ ਅਸੀਂ ਆਪਦੀ ਕਾਰਵਾਈ ਕਰਾਂਗੇ। ਡੀਸੀ ਸਾਹਿਬ ਨਾ ਮੰਨਣ, ਇਹ ਨਾ ਮੰਨਣ, ਅਸੀਂ ਜੋ ਯੂਨੀਅਨ ਨੂੰ ਮਿਲ ਕੇ ਇਕੱਠ ਕਰਕੇ ਆਪਦਾ ਜਿੱਥੋਂ ਤੱਕ ਸਾਥੋਂ ਜਾਇਆ ਗਿਆ ਅਸੀਂ ਜਾਵਾਂਗੇ।
ਜਿਹੜਾ ਤੁਹਾਡੇ ਮਸਲਾ ਹੈਗਾ ਤੁਹਾਡੀ ਕੰਪਨੀ ਦਾ ਕਿਸਾਨਾਂ ਨਾਲ, ਕੀ ਗੱਲ ਹੈ?
ਨਹੀਂ, ਐਸੇ ਨਹੀਂ ਸਰ, ਅਸੀਂ ਵਕੀਲ ਹਾਂ, ਅਸੀਂ ਕੁਝ ਨਹੀਂ ਦੱਸ ਸਕਦੇ।
ਉਹ ਵੀਰ ਜੀ ਦਾ ਕੋਈ ਮੁਲਾਜ਼ਮ ਹੈ?
ਅਸੀਂ ਦੋਵੇਂ ਵਕੀਲ।
नहीं, नहीं, मुलाजिम नहीं है।
ਫਿਰ ਮੁਲਾਜ਼ਮ ਕੌਣ ਆਏਗਾ?
मुलाजिम कोई नहीं आया, हम तो वकील आए हैं।
ਡੀਸੀ ਸਾਹਿਬ ਨੇ ਕਿਹਾ ਸੀਗਾ ਵੀ ਮੁਲਾਜ਼ਮ ਆਵੇ ਕੋਈ, ਇੱਕ ਵਕੀਲ ਸੀਗੇ, ਇੱਕ ਅੱਜ ਸੀਗੇ।
हाँ, तो मुलाजिम कोई नहीं है।
ਉਹ ਮੁਲਾਜ਼ਮ ਕੌਣ ਆਇਆ? ਕੰਪਨੀ ਦਾ ਕੋਈ। ਫਿਰ ਤੁਸੀਂ ਕੀ ਜਵਾਬ ਦੋਗੇ ਡੀਸੀ ਸਾਹਿਬ ਨੂੰ?
बता दिया हमने, दे दिया।
ਲਿਖਤੀ ਜਵਾਬ ਦੇ ਦਾਂਗੇ।
ਕੀ ਜਵਾਬ ਦੋਗੇ?
ਜੋ ਆ ਗਿਆ ਉਹ ਦੇਤਾ ਸਰ।
ਤੇ ਹੁਣ ਇਹਨਾਂ ਕੋਲ ਹਿਸਾਬ ਕਿਤਾਬ ਹੈ, ਪੈਸਾ ਇਹਨਾਂ ਨੂੰ ਕੌਣ ਦਊਗਾ? ਹੁਣ ਤੱਕ ਪੈਸਾ ਕਿਉਂ ਨਹੀਂ ਦਿੱਤਾ ਗਿਆ? 4 ਕਰੋੜ ਦੇ ਤਕਰੀਬਨ ਬਣਦਾ, 3.5 ਲੱਖ, 4 ਲੱਖ।
कंपनी ने अपना स्टैंड जो है वो बता दिया है, डीसी साहब को ही बता दिया है। अब डीसी साहब डिसाइड करेंगे कैसे करना है।
ਫਿਰ ਇੰਨੇ ਚਿਰ ਤੋਂ ਇਹਨਾਂ ਨੂੰ ਕਿਸਾਨਾਂ ਨੂੰ ਪੈਸਾ ਕਿਉਂ ਨਹੀਂ ਦਿੱਤਾ ਜਾ ਰਿਹਾ, ਇਹ ਪੁੱਛੋ।
उसके बारे में मैं अभी कोई कमेंट नहीं करूंगा।
ਅੱਜ ਜੋ ਡੀਸੀ ਸਾਹਿਬ ਨੇ ਕਿਹਾ, ਉਹ ਕਿਆ ਕਿਹਾ?
सर, वो अभी चल रही है वहाँ मीटिंग, अभी बीच में बोलना ठीक नहीं है।
ਅਜੇ ਮੀਟਿੰਗ ਚੱਲ ਰਹੀ ਹੈ।
हाँ जी।